ਪੰਜਾਬ 'ਚ ਪਿਛਲੇ 2 ਦਿਨਾਂ ਤੋਂ ਕੜਾਕੇ ਦੀ ਠੰਡ ਦੇ ਨਾਲ-ਨਾਲ ਧੁੰਦ ਦਾ ਕਹਿਰ ਵੀ ਜਾਰੀ ਹੈ। ਲਗਾਤਾਰ ਧੁੰਦ ਦੇ ਕਾਰਨ ਜਿੱਥੇ ਆਮ ਜਨਜੀਵਨ ਤੇ ਇਸ ਦਾ ਅਸਰ ਪਿਆ ਹੈ, ਉੱਥੇ ਹੀ ਗੁਰਦਾਸਪੁਰ ਸਭ ਤੋਂ ਠੰਡੇ ਇਲਾਕੇ ਦੇ ਵਜੋਂ ਮੰਨਿਆ ਜਾਂਦਾ ਹੈ। ਇਸ ਜਗ੍ਹਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਠੰਡ ਦੇ ਕਾਰਨ ਆਮ ਜਨਜੀਵਨ ਕਾਫੀ ਜ਼ਿਆਦਾ ਵਿਅਸਤ ਹੋ ਗਿਆ ਹੈ। ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ ਤੇ ਨਾਲ ਹੀ ਜੇਕਰ ਕੋਈ ਕੰਮਾਂ ਕਾਰਾਂ ਲਈ ਬਾਹਰ ਜਾ ਵੀ ਰਿਹਾ ਹੈ ਤਾਂ ਉਸਦੇ ਕੰਮ ਦੀ ਰਫ਼ਤਾਰ ਵੀ ਬਹੁਤ ਜ਼ਿਆਦਾ ਹੌਲੀ ਹੈ। ਲਗਾਤਾਰ ਵਾਹਨਾਂ ਦੀਆਂ ਰਫ਼ਤਾਰਾਂ ਹੌਲੀ ਹੋ ਗਈਆਂ ਨੇ ਤੇ ਦੂਸਰੇ ਪਾਸੇ 25 ਦਸੰਬਰ ਤੋਂ 28 ਦਸੰਬਰ ਤੱਕ ਧੁੰਦ ਦੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਸੀ ਤੇ ਲਗਾਤਾਰ ਧੁੰਦ ਪੈ ਰਹੀ ਹੈ, ਜਿਸ ਦੇ ਚਲਦੇ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅੱਜ ਵੱਧਦੀ ਠੰਡ ਦੇ ਪ੍ਰਕੋਪ ਨੂੰ ਦੇਖਦੇ ਹੋਏ ਅੱਜ ਅਸੀਂ ਸਾਰੇ ਸੀਜ਼ਨ ਦੀ ਪਹਿਲੀ ਅੱਗ ਬਾਲ ਕੇ ਸੇਕ ਰਹੇ ਹਾਂ ਤੇ ਮੇਰੀ ਪ੍ਰਸ਼ਾਸਨ ਅੱਗੇ ਇਹੋ ਹੀ ਅਪੀਲ ਹੈ ਕਿ ਹੈਵੀ ਟਰੈਫਿਕ ਨੂੰ, ਜਿਸ ਤਰ੍ਹਾਂ ਭਾਰੀ ਗੰਨਿਆਂ ਦੀਆਂ ਗੱਡੀਆਂ ਜਾਂ ਹੋਰ ਜਿਸ ਤਰ੍ਹਾਂ ਟਰੈਫਿਕ ਦੀਆਂ ਭਾਰੀਆਂ ਗੱਡੀਆਂ, ਉਹਨਾਂ 'ਤੇ ਰਿਫਲੈਕਟਰ ਯੂਜ਼ ਕਰਵਾਏ ਜਾਣ, ਹੈਵੀ ਫੋਗ ਲਾਈਟਾਂ ਉਹਨਾਂ 'ਤੇ ਯੂਜ਼ ਕਰਾਈਆਂ ਜਾਣ, ਤਾਂ ਕਿ ਜੋ ਬੀਤੇ ਦਿਨੋਂ ਆਪਾਂ ਦੇਖਦੇ ਹਾਂ ਕਿ ਵੱਧ ਧੁੰਦ ਦੇ ਨਾਲ ਐਕਸੀਡੈਂਟ ਹੁੰਦੇ ਆ, ਉਹਨਾਂ ਤੋਂ ਬਚਿਆ ਜਾ ਸਕੇ ਤੇ ਨਾਲ ਦੇ ਨਾਲ ਹੀ ਸ਼ਹਿਰ ਵਿੱਚ ਭਾਰੀ ਟਰੈਫਿਕ ਨੂੰ ਰੋਕਣ ਦੇ ਲਈ ਬੈਰੀਗੇਟਸ ਕਰਾਏ ਜਾਣ। ਇਸ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਹਾਂ ਕਿ ਜਗ੍ਹਾ ਜਗ੍ਹਾ ਆਪਣੇ ਫੋਗ ਲਾਈਟਾਂ ਗੱਡੀਆਂ ਨੂੰ ਯੂਜ਼ ਕਰਨ ਦੇ ਲਈ ਹਦਾਇਤਾਂ ਕੀਤੀਆਂ ਜਾਣ ਤੇ ਉਹ ਆਪਣੇ ਰਿਫਲੈਕਟਰ ਲਗਾਏ ਜਾਣ ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ, ਜਿਸ ਨਾਲ ਜਾਨ ਦਾ ਜਾਨੀ ਮਾਲ ਤੋਂ ਨੁਕਸਾਨ ਤੋਂ ਬਚਿਆ ਜਾ ਸਕੇ।
पिछले 2 दिन से पंजाब के अंदर काफ़ी धुंध पड़ रही है। रात को भी काफ़ी धुंध छाई हुई थी और हम प्रशासन से यही मांग करते हैं कि जो गहरी धुंध पड़ रही है और कुछ आने वाले दिनों में धुंध का असर देखने को मिल सकता है। प्रशासन से हम यह मांग करते हैं, जो भारी वाहन हैं उनको शहर के अंदर ना एंट्री करा के बाहर बाईपास के रास्ते पास किया जाए। और दूसरा, मैं सभी से प्रार्थना ये करूँगा कि जो भी गाड़ियाँ हैं अपनी हेडलाइट जला के चलें धुंध के कारण और ओवर स्पीड गाड़ियाँ ना चलाएं। आए दिन टीवी के अंदर यही समाचार मिल रहे हैं कि गाड़ियाँ धुंध के कारण काफ़ी आपस में टकरा रही हैं, जानी माल का नुकसान हो रहा है। हम यही चाहते हैं कि किसी भी जान माल का नुकसान ना हो और अपनी गाड़ी को ओवर स्पीड ना चला के धीमी गति में चलाएं और जिससे कि ना तो खुद का नुकसान हो, ना ही किसी की जान जाए। हम प्रशासन से यही मांग करते हैं कि भारी वाहन हैं, जैसे टिप्पर है, ट्राली हैं, ट्रक वगैरह, बसें वगैरह हैं, शहर के अंदर उनको एंट्री ना दी जाए कुछ समय के लिए। जैसे ही मौसम साफ़ हो जाएगा, उस हिसाब से प्रशासन अपनी कार्रवाई करते रहें।
ਮੇਰੀ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਆ ਕਿ ਜਿਹੜੇ ਹੈਵੀ ਟਰੈਫਿਕ ਜਿਹੜੇ ਹੈਗੇ ਨੇ, ਉਹਨਾਂ ਨੂੰ ਰਿਫਲੈਕਟਰ ਵਗੈਰਾ ਯੂਜ਼ ਕੀਤੇ ਜਾਣ। ਇਹ ਜਿਹੜੀ ਕੱਲ੍ਹ ਦੀ ਜਿਹੜੀ ਧੁੰਦ ਆ, ਅੱਜ ਤੱਕ ਮਤਲਬ ਰਾਤ ਦੀ ਜਿਹੜੀ ਆ, ਇਹਨਾਂ ਨਾਲ ਆਪਣਾ ਜਿਹੜੇ ਰਿਫਲੈਕਟਰ ਵਗੈਰਾ ਯੂਜ਼ ਕੀਤੇ ਜਾਣ, ਉਹਨਾਂ ਦੇ ਕਾਰਨ ਕਿ ਆਪਣੇ ਜਿਹੜਾ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਸਕੇ।
काम तो देखो आप दूर जब भी धूड़ पड़ती है, हर साल ही पड़ती है, तो काम तो प्रभावित होता ही है। तो आपके सामने धुंध भी बहुत है, जो महीना तो काम बिल्कुल ठप रहेगा इससे तो।
तो फिर ये कैसे चलता है घर का काम, कैसे?
चलता है, हर साल ही होता है। इसका कुदरत का है, कुदरत ने हर साल ही जो भी करना होता है। कुदरत के आगे तो सबको कोई, कुदरत के आगे किसी का जोर थोड़ी है। कुदरत के रंग है, ऐसे चलना है। कोई बात नहीं, 10-15 दिन ऐसे चलेगा।